ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਹਾਨੂੰ ਸਾਡਾ ਇਹ ਪੰਜਾਬੀ ਕਹਾਣੀਆਂ ਵਾਲਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ, ਜੋ ਕਿ ਸ਼ੇਰ ਤੇ ਉਸ ਦੇ ਬੱਚਿਆਂ ਦੀ ਕਹਾਣੀ ਹੈ। ਤੇ ਆਓ ਜੀ ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ। ਬਹੁਤ ਸਮੇਂ ਪਹਿਲਾਂ ਦੱਖਣੀ ਪੰਜਾਬ ਦੇ ਇੱਕ ਵੱਡੇ ਜੰਗਲਾਂ ਵਿੱਚ ਇੱਕ ਸ਼ੇਰ ਰਿਹਾ ਕਰਦਾ ਸੀ। ਉਹ ਸ਼ੇਰ, ਉਸ ਦਾ ਨਾਂ ਸ਼ੇਰ ਸਿੰਘ ਸੀ। ਸ਼ੇਰ ਸਿੰਘ ਜੰਗਲ ਦਾ ਰਾਜਾ ਸੀ। ਉਸ ਦੀ ਬਹੁਤ ਹੀ ਗੜਕਦੀ ਆਵਾਜ਼ ਬਾਕੀ ਜਾਨਵਰਾਂ ਲਈ ਡਰ ਦਾ ਕਾਰਨ ਹੁੰਦੀ ਸੀ। ਉਹ ਹਮੇਸ਼ਾ ਨਿਆਂ ਅਤੇ ਬਹਾਦਰੀ ਨਾਲ ਆਪਣੇ ਰਾਜ ਨੂੰ ਚਲਾਉਂਦਾ ਸੀ। ਇਸ ਲਈ ਜੰਗਲ ਦੇ ਸਾਰੇ ਜਾਨਵਰ ਉਸ ਦੀ ਇੱਜ਼ਤ ਕਰਦੇ ਸਨ। ਸ਼ੇਰ ਸਿੰਘ ਦੀ ਰਾਣੀ ਸੋਹਣੀ ਬਹੁਤ, ਬਹੁਤ ਹੀ ਬਹਾਦਰ ਅਤੇ ਸੁੰਦਰ ਸੀ। ਕੁਝ ਸਮੇਂ ਬਾਅਦ ਸ਼ੇਰ ਸਿੰਘ ਦੇ ਘਰ ਤਿੰਨ ਪਿਆਰੇ ਬੱਚਿਆਂ ਨੇ ਜਨਮ ਲਿਆ ਤੇ ਉਹ ਬੱਚੇ ਬਹੁਤ ਹੀ ਸੋਹਣੇ ਸਨ। ਉਹ ਬੱਚੇ ਵੀ ਬਹੁਤ ਸੋਹਣੇ ਅਤੇ ਬਹੁਤ ਹੀ ਪਿਆਰੇ ਸਨ। ਸ਼ੇਰ ਸਿੰਘ ਨੇ ਆਪਣੇ ਬੱਚਿਆਂ ਨਾਲ ਬਹੁਤ ਪਿਆਰ ਕਰਦਾ ਸੀ। ਉਹ ਹਰ ਰੋਜ਼ ਉਹਨਾਂ ਨੂੰ ਜੰਗਲ ਦੀ ਜ਼ਿੰਦਗੀ ਦੇ ਹੁਨਰ ਨੂੰ ਸਿਖਾਉਂਦਾ ਰਹਿੰਦਾ ਸੀ। ਹੌਲੀ-ਹੌਲੀ ਬੱਚੇ ਵੱਡੇ ਹੁੰਦੇ ਗਏ। ਉਹ ਉਹਨਾਂ ਨੂੰ ਸਿਖਾਉਂਦਾ ਕਿ ਕਿਵੇਂ ਸ਼ਿਕਾਰ ਕਰਨਾ, ਕਿਵੇਂ ਚੁੱਪਚਾਪ ਇੱਕ ਚਿੱਤ ਲਗਾ ਕੇ ਜਾਨਵਰ ਨੂੰ ਫੜਨਾ ਏ ਤੇ ਕਿਵੇਂ ਆਪਣੇ ਰਾਜ ਦੀ ਰੱਖਿਆ ਕਰਨੀ ਹੈ। ਇੱਕ ਦਿਨ ਸ਼ੇਰ ਸਿੰਘ ਆਪਣੇ ਬੱਚਿਆਂ ਨੂੰ ਲੈ ਕੇ ਨਦੀ ਦੇ ਕੰਢੇ ਤੇ ਗਿਆ। ਉਸ ਨੇ ਉਹਨਾਂ ਨੂੰ ਪਾਣੀ ਪੀਣ ਦਾ ਉੱਥੇ ਢੰਗ ਸਿਖਾਉਣਾ ਚਾਹਿਆ। ਉਸ ਨੇ ਉਹਨਾਂ ਨੂੰ ਕਿਹਾ ਕਿ ਜੇਕਰ ਤੁਸੀਂ ਜੰਗਲ ਵਿੱਚ ਜਿਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਤਾਕਤ ਤੇ ਅਕਲ ਦੋਵਾਂ ਦੀ ਵਰਤੋਂ ਕਰਨੀ ਪਵੇਗੀ। ਸ਼ੇਰ ਦਾ ਸਭ ਤੋਂ ਵੱਡਾ ਬੱਚਾ ਬਹੁਤ ਹੀ ਫੁਰਤੀਲਾ ਤੇ ਬਹੁਤ ਹੀ ਚਲਾਕ ਸੀ, ਜਦਕਿ ਉਸ ਦਾ ਛੋਟਾ ਬੱਚਾ ਇੱਕ ਸਾਊ ਸੁਭਾਅ ਦਾ ਸੀ ਅਤੇ ਉਸ ਦਾ ਤੀਸਰਾ ਬੱਚਾ, ਜੋ ਕਿ ਬਹੁਤ ਮਜ਼ਾਕੀਆ ਸੀ, ਉਹ ਹਰ ਸਮੇਂ ਖੇਡਣ ਵਿੱਚ ਮਸਤ ਰਹਿੰਦਾ ਸੀ। ਇੱਕ ਦਿਨ ਜਦੋਂ ਤਿੰਨੇ ਭੈਣ ਭਰਾ ਆਪਣੇ ਪਿਤਾ ਨਾਲ ਜੰਗਲ ਵਿੱਚ ਘੁੰਮ ਰਹੇ ਸਨ, ਉਹਨਾਂ ਨੇ ਇੱਕ ਭੁੱਖੇ ਗਿੱਦੜ ਨੂੰ ਦੇਖਿਆ।
ਤਾਂ ਸ਼ੇਰ ਦੇ ਸਭ ਤੋਂ ਵੱਡੇ ਬੱਚੇ ਨੇ ਆਪਣੀ ਅਕਲਮੰਦੀ ਨਾਲ ਗਿੱਦੜ ਨੂੰ ਉੱਥੋਂ ਦੂਰ ਭਜਾ ਦਿੱਤਾ। ਸ਼ੇਰ ਸਿੰਘ ਆਪਣੇ ਬੱਚੇ ਦੇ ਇਸ ਹੁਨਰ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਉਸ ਨੇ ਆਪਣੇ ਬੱਚਿਆਂ ਨੂੰ ਸ਼ਲਾਘਾ ਦਿੱਤੀ ਤੇ ਕਿਹਾ ਕਿ ਤੁਸੀਂ ਇਸੇ ਤਰ੍ਹਾਂ ਹਮੇਸ਼ਾ ਆਪਣੀ ਦਲੇਰੀ ਅਤੇ ਆਪਣੀ ਅਕਲ ਨਾਲ ਜਿੱਤ ਸਕਦੇ ਹੋ। ਸ਼ੇਰ ਸਿੰਘ ਹੁਣ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਉਮੀਦ ਸੀ ਕਿ ਉਸ ਦੇ ਬੱਚੇ ਵੱਡੇ ਹੁੰਦੇ ਜਾ ਰਹੇ ਨੇ। ਸ਼ੇਰ ਸਿੰਘ ਦੀ ਘਰਵਾਲੀ ਰਾਣੀ ਸੋਹਣੀ ਹਮੇਸ਼ਾ ਆਪਣੇ ਬੱਚਿਆਂ ਦੀ ਦੇਖਭਾਲ ਕਰਦੀ ਸੀ। ਉਹ ਉਹਨਾਂ ਨੂੰ ਸਿਖਾਉਂਦੀ ਕਿ ਕਿਸ ਤਰੀਕੇ ਨਾਲ ਸ਼ਿਕਾਰ ਕਰਨਾ ਤੇ ਆਪਣਾ ਆਪ ਨੂੰ ਬਚਾਉਣਾ ਏ। ਉਹ ਹਮੇਸ਼ਾ ਕਹਿੰਦੀ ਕਿ ਸੱਚਾ ਸ਼ੇਰ ਉਹੀ ਹੁੰਦਾ ਏ ਜੋ ਕਦੇ ਵੀ ਕਿਸੇ ਨੂੰ ਬੇਵਜ੍ਹਾ ਦੁੱਖ ਨਹੀਂ ਦਿੰਦਾ। ਕਈ ਸਾਲ ਬੀਤ ਗਏ। ਹੁਣ ਸ਼ੇਰ ਸਿੰਘ ਤੇ ਉਸ ਦੇ ਬੱਚੇ ਵੱਡੇ ਹੋ ਗਏ। ਸ਼ੇਰ ਸਿੰਘ ਦਾ ਸਭ ਤੋਂ ਵੱਡਾ ਪੁੱਤਰ ਸੀ ਜੋ, ਉਹ ਬਹੁਤ ਹੀ ਤਾਕਤਵਰ ਹੋ ਗਿਆ। ਉਸ ਦਾ ਦੂਸਰਾ ਜੋ ਬੱਚਾ ਸੀ, ਉਹ ਸਮਝਦਾਰ ਅਤੇ ਤੀਸਰਾ ਚੁਸਤ ਹੋ ਗਿਆ। ਇੱਕ ਦਿਨ ਸ਼ੇਰ ਸਿੰਘ ਨੇ ਆਪਣੇ ਬੱਚਿਆਂ ਨੂੰ ਕਿਹਾ ਕਿ ਹੁਣ ਤੁਹਾਡਾ ਸਮਾਂ ਆ ਗਿਆ ਹੈ ਕਿ ਤੁਸੀਂ ਆਪਣੇ ਆਪ ਨੂੰ ਜੰਗਲ ਦੇ ਅਸਲੀ ਰਾਜਕੁਮਾਰ ਬਣਾਓ। ਇੱਕ ਰਾਤ ਜੰਗਲ ਵਿੱਚ ਜ਼ੋਰ ਨਾਲ ਤੂਫਾਨ ਆ ਗਿਆ। ਸਾਰੇ ਜਾਨਵਰ ਆਪਣੇ ਬੱਚਿਆਂ ਨੂੰ ਲੈ ਕੇ ਸੁਰੱਖਿਅਤ ਥਾਵਾਂ ਤੇ ਚਲੇ ਗਏ, ਪਰ ਇੱਕ ਵੱਡਾ ਹਾਥੀ ਬੇਕਾਬੂ ਹੋ ਗਿਆ ਤੇ ਜੰਗਲ ਵਿੱਚ ਹੱਲਾ ਕਰਨ ਲੱਗਾ। ਸ਼ੇਰ ਦੇ ਤਿੰਨੇ ਪੁੱਤਰਾਂ ਨੇ ਆਪਣੀ ਹਿੰਮਤ ਦਿਖਾਈ ਅਤੇ ਹਾਥੀ ਨੂੰ ਡਰਾ ਕੇ ਉੱਥੋਂ ਦੂਰ ਭਜਾ ਦਿੱਤਾ। ਉਹਨਾਂ ਨੇ ਦੇਖਿਆ ਕਿ ਸਾਰੇ ਜਾਨਵਰ ਹਾਥੀ ਤੋਂ ਡਰ ਰਹੇ ਨੇ ਤੇ ਉਹਨਾਂ ਨੇ ਸੋਚਿਆ ਕਿ ਇਹ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਜੰਗਲ ਦੇ ਸਾਰੇ ਜਾਨਵਰਾਂ ਦੀ ਰੱਖਿਆ ਕਰਨੀ ਹੈ। ਉਹਨਾਂ ਤਿੰਨਾਂ ਨੇ ਆਪਣੀ ਮਿਹਨਤ ਅਤੇ ਚੁਸਤੀ ਦੇ ਨਾਲ ਹਾਥੀ ਨੂੰ ਉੱਥੋਂ ਭਜਾ ਦਿੱਤਾ। ਸਾਰਾ ਜੰਗਲ ਉਹਨਾਂ ਦੀ ਸਲਾਹਨਾ ਕਰਨ ਲੱਗਾ। ਸ਼ੇਰ ਸਿੰਘ ਨੇ ਆਪਣੇ ਬੱਚਿਆਂ ਤੇ ਮਾਣ ਕਰਦਿਆਂ ਕਿਹਾ ਕਿ ਹੁਣ ਤੁਸੀਂ ਅਸਲ ਸ਼ੇਰ ਬਣ ਗਏ ਹੋ। ਹੁਣ ਤੁਸੀਂ ਆਪਣੇ ਆਪ ਆਪਣੇ ਰਾਜ ਦੀ ਰੱਖਿਆ ਕਰ ਸਕਦੇ ਹੋ।
ਕੁਝ ਸਮਾਂ ਬੀਤਿਆ, ਸ਼ੇਰ ਸਿੰਘ ਦੇ ਤਿੰਨੇ ਪੁੱਤਰ ਵੱਡੇ ਹੋ ਗਏ ਤੇ ਹੁਣ ਸ਼ੇਰ ਸਿੰਘ ਬੁੱਢਾ ਹੋ ਗਿਆ। ਉਹ ਆਪਣੇ ਬੱਚਿਆਂ ਨੂੰ ਰਾਜ ਸੌਂਪ ਕੇ ਬਾਕੀ ਉਮਰ ਆਰਾਮ ਨਾਲ ਗੁਜ਼ਾਰਨ ਲੱਗਾ। ਸ਼ੇਰ ਸਿੰਘ ਦੇ ਬੱਚੇ ਵੀ ਬਹੁਤ ਸਿਆਣੇ ਸਨ। ਉਹਨਾਂ ਨੇ ਆਪਣੇ ਮਾਤਾ-ਪਿਤਾ ਦੀ ਗੱਲ ਮੰਨਦੇ ਹੋਏ ਕਦੇ ਵੀ ਕਿਸੇ ਜੰਗਲ 'ਚ ਜਾਨਵਰਾਂ ਨੂੰ ਬੇਵਜ੍ਹਾ ਦੁਖੀ ਨਹੀਂ ਸੀ ਕੀਤਾ ਅਤੇ ਉਹ ਆਪਣੇ ਜੰਗਲ ਦੀ ਹਮੇਸ਼ਾ ਜੰਗਲ ਦੇ ਸਾਰੇ ਜਾਨਵਰਾਂ ਦੀ ਰੱਖਿਆ ਕਰਦੇ ਸੀ, ਹਰ ਮੁਸੀਬਤ ਤੋਂ ਉਹਨਾਂ ਨੂੰ ਬਚਾਉਂਦੇ ਸੀ। ਸਾਰੇ ਜਾਨਵਰ ਵੀ ਉਹਨਾਂ ਨੂੰ ਇੱਕ ਚੰਗਾ ਰਾਜਾ ਮੰਨਦੇ ਸੀ। ਇਸ ਤਰ੍ਹਾਂ ਸ਼ੇਰ ਅਤੇ ਉਸ ਦੇ ਬੱਚੇ ਬਹੁਤ ਖੁਸ਼ੀ-ਖੁਸ਼ੀ ਜੰਗਲ ਵਿੱਚ ਰਹਿਣ ਲੱਗੇ ਤੇ ਬਾਕੀ ਸਾਰੇ ਜਾਨਵਰ ਵੀ ਬਹੁਤ ਖੁਸ਼ ਸਨ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸੱਚਾ ਬਹਾਦਰ ਉਹ ਹੁੰਦਾ ਹੈ ਜੋ ਹਮੇਸ਼ਾ ਨਿਆਂ ਕਰਦਾ ਹੈ, ਆਪਣੇ ਪਰਿਵਾਰ ਤੇ ਰਾਜ ਦੀ ਰੱਖਿਆ ਕਰਦਾ ਹੈ। ਸ਼ੇਰ ਸਿੰਘ ਨੇ ਆਪਣੇ ਬੱਚਿਆਂ ਨੂੰ ਸਿਰਫ ਸ਼ਿਕਾਰ ਦੇ ਗੁਣ ਹੀ ਨਹੀਂ ਸੀ ਸਿਖਾਏ, ਸਗੋਂ ਉਹਨਾਂ ਨੂੰ ਇਨਸਾਫ, ਦਲੇਰੀ ਤੇ ਸਮਝਦਾਰੀ ਦੀ ਵੀ ਸਿੱਖਿਆ ਦਿੱਤੀ ਸੀ ਕਿ ਬੇਵਜ੍ਹਾ ਕਦੇ ਵੀ ਕਿਸੇ ਨੂੰ ਤੰਗ ਨਹੀਂ ਕਰਨਾ। ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਹਮੇਸ਼ਾ ਸੱਚਾਈ ਤੇ ਹਿੰਮਤ ਦੇ ਨਾਲ ਜੀਣਾ ਚਾਹੀਦਾ ਹੈ ਤੇ ਸਾਨੂੰ ਆਪਣੀ ਮਿਹਨਤ ਦੇ ਨਾਲ ਅਸੀਂ ਸਭ ਕੁਝ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।